ਗੁਰੂ ਜੀ ਤੰਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜੀਵਨੀ ਸਰਬਨ ਕਰੋ ਜੀ ਦਸ਼ਮ ਪਾਤਸ਼ਾਹ ਦੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਕੁੜਮਾਈ ਦੇਸ਼ਾਂ ਵਿਦੇਸ਼ਾਂ ਵਿੱਚ ਜਿਵੇਂ ਗੁਰੂ ਜੀ ਦੀ ਖਬਰ ਜਾਂਦੀ ਹੈ ਉਸ ਤਰ੍ਹਾਂ ਹੀ ਸਿੱਖ ਸੰਗਤਾਂ ਹਰ ਰੋਜ਼ ਗੁਰੂ ਜੀ ਦੇ ਦਰਸ਼ਨ ਕਰਨ ਆਉਂਦੀਆਂ ਪਾਈ ਰਾਮ ਕੁਵਾਰ ਜੀ ਗੁਰੂ ਜੀ ਦੀ ਸ੍ਰੇਸ਼ਟ ਕਥਾ ਸੁਣਾਉਂਦੇ ਹੋਏ ਕਹਿੰਦੇ ਹਨ ਕੀ 헤 ਸ੍ਰੋਤੇ ਜਨੋ ਜਿਸ ਤਰ੍ਹਾਂ ਗੁਰੂ ਜੀ ਦੀ ਕਥਾ ਹੈ ਸੁਣੋ ਗੁਰੂ ਜੀ ਨੇ ਮੈਨੂੰ ਆਪਣੇ ਕੋਲ ਹੀ ਰੱਖਿਆ ਗੁਰੂ ਜੀ ਮੇਰੀ ਇੱਛਾ ਵੇਖ ਕੇ ਮੇਰੇ ਤੇ ਕਿਰਪਾ ਕਰਦੇ ਹਨ ਕਦੀ ਕਦੀ ਆਪਣੇ ਪਿੰਡ ਰਮਦਾਸ ਚਲਾ ਜਾਂਦਾ ਸਾਡੀ ਸੰਗਤ ਉੱਥੇ ਘਰ ਆ ਜਾਂਦੀ ਫਿਰ ਮੈਂ ਗੁਰੂ ਜੀ ਦੇ ਕੋਲ ਚਲਾ ਜਾਂਦਾ ਅਤੇ ਗੁਰੂ ਜੀ ਦੇ ਬਹੁਤ ਚੋਜ ਵੇਖ ਕੇ ਪ੍ਰਸੰਨ ਹੁੰਦਾ ਗੁਰੂ ਜੀ ప్రతి ਦਿਨ ਜੰਗ ਦੇ ਸਾਰੇ ਸਾਜੂ ਸਮਾਨ ਨੂੰ ਜਾਦਾ ਤੋਂ ਜ਼ਿਆਦਾ ਹੋਰ ਜ਼ਿਆਦਾ ਵਧਾ ਰਹੇ ਸਨ ਜਿਹੜਾ ਸਿੱਖ ਸ਼ਸਤਰ ਘੋੜੇ ਲਿਆਉਂਦਾ ਉਹ ਨਮਸਕਾਰ ਕਰਦਾ ਅਤੇ ਗੁਰੂ ਜੀ ਅੱਗੇ ਭੇਟ ਕਰ ਦਿੰਦਾ ਗੁਰੂ ਜੀ ਉਸ ਉੱਪਰ ਪ੍ਰਸੰਨ ਹੋ ਕੇ ਬਹੁਤ ਖੁਸ਼ੀਆਂ ਬਖਸ਼ਦੇ ਅਤੇ ਉਸ ਦੀਆਂ ਵੱਡੀਆਂ ਮਨੋ ਕਾਮਨਾਵਾਂ ਪੂਰੀਆਂ ਕਰ ਦੇ। ਹਰਜਾਨਾ ਦੂਰ ਦੂਰ ਤੋਂ ਸਿੱਖ ਆਉਂਦੇ ਅਤੇ ਗੁਰੂ ਜੀ ਦੇ ਦਰਸ਼ਨ ਕਰਕੇ ਆਨੰਦ ਪ੍ਰਾਪਤ ਕਰਦੇ। ਗੁਰੂ ਜੀ ਸਾਰੀ ਸੰਗਤ ਦੇ ਵਿੱਚ ਸ੍ਰੇਸ਼ਟ ਮੁਖ ਤੋਂ ਵਾਚਨ ਕਰਦੇ ਜਿਹੜਾ ਸਿੱਖ ਘੋੜਾ ਅਤੇ ਸ਼ਸਤਰ ਲੈ ਕੇ ਆਵੇਗਾ ਉਹ ਗੁਰੂ ਜੀ ਦੀ ਖੁਸ਼ੀ ਜ਼ਰੂਰ ਪ੍ਰਾਪਤ ਕਰੇਗਾ। ਫਿਰ ਉਹ ਸਿੱਖ ਮਨ ਇਛਤ ਮੁਰਾਦਾ ਕਿਉਂ ਨਹੀਂ ਪ੍ਰਾਪਤ ਕਰੇਗਾ ਇਹ ਗੱਲ ਦੇਸਾਂ ਵਿਦੇਸ਼ਾਂ ਦੇ ਵਿੱਚ ਪ੍ਰਸਿੱਧ ਹੋ ਗਈ ਸਿੱਖ ਜਿੱਥੇ ਕਿੱਥੇ ਹਰ ਪਾਸੇ ਜਾ ਕੇ ਧਨ ਖਰਚ ਦੇ ਉਹ ਬਹੁਤ ਘੁੰਮ ਫਿਰ ਕੇ ਘੋੜੇ ਅਤੇ ਹਥਿਆਰ ਲਵਦੇ ਅਤੇ ਫਿਰ ਪ੍ਰੇਮ ਸਹਿਤ ਹੌਲੀ ਕਦਮ ਪੁੱਟ ਕੇ ਚਲਦੇ ਹੋਏ ਆ ਕੇ ਅਰਪਣ ਕਰਦੇ ਦਿਨ-ਪ੍ਰਤੀ ਦਿਨ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਵਧਦਾ ਜਾਂਦਾ ਅਤੇ ਬਹੁਤ ਸਾਰੇ ਸਿੱਖ ਗੁਰੂ ਜੀ ਦੇ ਕੋਲ ਰਹਿਣ ਲੱਗ ਪਏ ਸਨ। ਉਹ ਜਿਸ ਤਰ੍ਹਾਂ ਗੁਰੂ ਜੀ ਨੂੰ ਸ਼ਾਸਤਰ ਵਿਦਿਆ ਦਾ ਬਹੁਤ ਅਭਿਆਸ ਕਰਦੇ ਦੇਖਦੇ ਉਹ ਵੀ ਉਸੇ ਤਰ੍ਹਾਂ ਹੀ ਖੇੜਦੇ। ਲਾਹੌਰ ਦੀ ਸੰਗਤ ਇਕੱਠੀ ਹੋ ਕੇ ਬਹੁਤ ਸਾਰੀਆਂ ਭੇਟਾਂ ਮੰਹ ਲੈ ਕੇ ਗੁਰੂ ਜੀ ਦੇ ਕੋਲ ਆਈ। ਵਿਆਸ ਦਰਿਆ ਤੋਂ ਪਾਰ ਉੱਤਰ ਕੇ ਉਹਨਾਂ ਫਿਰ ਜੋ ਦੁਆਬੇ ਦਾ ਸਾਰਾ ਇਲਾਕਾ ਸੀ ਉਹੋ ਲੰਘਿਆ ਸੀ ਬਿਨਾਂ ਸਤਲੁਜ ਦਰਿਆ ਦੇ ਕਿਨਾਰੇ ਤੇ ਬੀੜੀ ਪ੍ਰਾਪਤ ਕੀਤੀ ਅਤੇ ਦਰਿਆ ਪਾਰ ਕਰਕੇ ਸ੍ਰੀ ਆਨੰਦਪੁਰ ਸਾਹਿਬ ਆ ਕੇ ਪਹੁੰਚ ਗਏ ਧਰਮਸ਼ਾਲਾ ਦੇ ਵਿੱਚ ਆ ਕੇ ਨਿਵਾਸ ਕਰ ਲਿਆ ਅਤੇ ਸ਼ਾਕਨ ਦੇ ਲਈ ਲੰਗਰ ਦੇ ਵਿੱਚੋਂ ਭੋਜਨ ਲੈ ਲਿਆ ਜਦੋਂ ਸਤਗੁਰੂ ਜੀ ਆਪਣੇ ਨਿਵਾਸ ਸਥਾਨ ਤੋਂ ਬਾਹਰ ਆਏ ਅਤੇ ਲੱਗੀ ਹੋਈ ਸਵਾ ਦੇ ਵਿੱਚ ਬੈਠ ਗਏ ਸੁਸੋਵਿਤ ਹੋਈ ਤਾਂ ਜਿਹੜੀ ਸੰਗਤ ਦਰਸ਼ਨ ਕਰਨ ਵਾਸਤੇ ਕਈ ਦਿਨ ਤੋਂ ਉੱਥੇ ਇਕੱਠੀ ਹੋਈ ਸੀ ਜਦੋਂ ਉਹਨਾਂ ਨੇ ਸੁਣਿਆ ਕਿ ਸੰਗਤ ਨੂੰ ਦਰਸ਼ਨ ਦੇਣ ਦੇ ਕਾਰਜ ਵਾਸਤੇ ਗੁਰੂ ਜੀ ਦਰਬਾਰ ਦੇ ਵਿੱਚ ਵਿਰਾਜਮਾਨ ਹੋ ਗਏ ਹਨ ਤਾਂ ਸਾਰੇ ਸਿੱਖ ਸੇਵਕ ਭੇਟਾਵਾਂ ਲੈ ਕੇ ਉੱਥੇ ਜਾ ਪਹੁੰਚੇ ਉਹਨਾਂ ਨੇ ਗੁਰੂ ਜੀ ਅੱਗੇ ਭੇਟਾਵਾਂ ਰੱਖ ਕੇ ਸਿਰ ਨਵਾ ਕੇ ਨਮਸ਼ਕਾਰ ਕੀਤੀ ਲਾਹੌਰ ਦੀ ਸੰਗਤ ਦੇ ਵਿੱਚ ਇੱਕ ਸੁਭਖੀ ਗੋਤ ਦਾ ਖੱਤਰੀ ਸੀ ਉਸਨੇ ਵੀ ਗਿਆਨ ਦੇ ਸਾਗਰ ਗੁਰੂ ਜੀ ਦੇ ਦਰਸ਼ਨ ਕੀਤੇ ਉਹ ਆਪਣੀ ਸੁਪਤਰੀ ਗੁਰੂ ਜੀ ਨੂੰ ਭੇਟ ਕਰਨਾ ਚਾਹੁੰਦਾ ਸੀ ਉਸਨੇ ਆਪਣੇ ਕਲਿਆਣ ਵਾਸਤੇ ਇਹ ਮਨੋਰਥ ਧਾਰਨ ਕੀਤਾ ਸੀ ਕਿ ਇਸ ਤਰ੍ਹਾਂ ਮਨ ਦੇ ਵਿੱਚ ਸੋਚਦਾ ਹੋਇਆ ਆਪਣੀ ਆਸ ਪੂਰੀ ਕਰਨ ਲਈ ਉਹ ਚੱਲ ਕੇ ਮਾਤਾ ਜੀ ਕੋਲ ਜਾ ਪਹੁੰਚਿਆ ਉਸਨੇ ਮਾਤਾ ਜੀ ਨੂੰ ਨਮਸਕਾਰ ਕਰਕੇ ਬੇਨਤੀ ਕੀਤੀ ਕਿ ਮੇਰੇ ਘਰ ਦੇ ਵਿੱਚ ਇੱਕ ਪੁੱਤਰੀ ਹੈ ਮੈਂ ਉਸ ਨੂੰ ਗੁਰੂ ਜੀ ਦੀ ਸੇਵਿਕਾ ਬਣਾਉਣੀ ਚਾਹੁੰਦਾ ਹਾਂ ਮਾਤਾ ਮੈਨੂੰ ਗਰੀਬ ਨਿਮਾਣਾ ਸਮਝ ਕੇ ਹਾਸਾ ਮਜ਼ਾਕ ਨਾ ਜਾਣਣਾ ਗੁਰੂ ਜੀ ਦਾ ਘਰ ਨਿਤਾਣਿਆਂ ਦਾ ਤਾਣ ਨੇ ਓਟਿਆਂ ਦੀ ਓਟ ਅਤੇ ਨਿਮਾਣਿਆਂ ਦਾ ਮਾਣ ਮੈਂ ਇਹ ਵਾਚਨ ਮੰਨ ਦੇ ਵਿੱਚ ਦ੍ਰਿੜਤਾ ਧਾਰ ਕੇ ਕਿਹਾ ਹੈ ਕਿ ਕਿੱਥੇ ਮੈਂ ਤੁਸ਼ ਜਿਹਾ ਅਤੇ ਕਿੱਥੇ ਮਹਾਨ ਗੁਰੂ ਜੀ ਇਹ ਸੁਣ ਕੇ ਦੋਵੇਂ ਮਾਤਾ ਮਾਂ ਨੇ ਉਸ ਦਾ ਆਦਰ ਸਨਮਾਨ ਕੀਤਾ ਅਤੇ ਉਸ ਖੱਤਰੀ ਸਿੱਖ ਨਾਲ ਸੰਬੰਧ ਜੋੜਨ ਜੋੜਨਾ ਹੀ ਚੰਗਾ ਸਮਝਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਕੀ ਆਪਾਂ ਕੱਲ ਨੂੰ ਸਰਬਨ ਕਰਾਂਗੇ ਜੀ